ਆਹ ਜਿਹੜੀ ਮੋਟਰ ਤੋਂ ਅਸੀਂ ਕਦੀ ਰੁੱਖ ਨਹੀਂ ਵੱਢਿਆ, ਨਿੱਕੇ ਤੋਂ ਨਿੱਕਾ ਰੁੱਖ ਵੀ ਨਹੀਂ ਵੱਢਿਆ। ਤੇ ਇੱਥੇ ਜਦੋਂ ਬਹੀਏ ਐਂ ਲੱਗਦਾ ਜਿਵੇਂ ਏਸੀ ਲੱਗੇ ਹੁੰਦੇ ਸੀ। ਵੇਖੋ ਕਿੰਨੀ ਛਾਂ ਸੰਘਣੀ। ਸਿਆਪਾ ਨਵਾਂ ਹੀ ਕੰਮ, ਕੁੱਤਾ ਜਿਹਾ ਨਿਕਲ ਕੇ ਬਾਹਰ ਆ ਗਿਆ। ਹੁਣ ਹੋ ਗਿਆ ਅੱਧਾ ਘੰਟਾ ਲੇਟ ਕੰਮ।
ਪਾਣੀ ਤੱਤਾ ਕਰਕੇ ਲਿਆ, ਤੱਤਾ ਕਰਕੇ, ਤੱਤਾ ਕਰਕੇ ਲਿਆ, ਠੰਡਾ ਲਿਆ।
ਇਹ ਕਿੱਥੋਂ ਭਰ ਕੇ ਲਿਆਂਦਾ ਇਹਨੇ?
ਇਹ
ਦਰਿਆ ਚੋਂ ਨਹੀਂ ਲਿਆਂਦਾ? ਦਰਿਆ ਚੋਂ।
ਪਾਣੀ ਇਹ ਤੱਤਾ ਕਿਉਂ ਠੰਡਾ ਕਰਕੇ ਲਿਆ, ਤੱਤਾ ਬੜਾ ਵਾ।
ਕਹਿੰਦੇ ਸਮਾਨ ਖਰਾਬ
ਨਹੀਂ, ਇਹ ਕਿੱਥੇ ਭਰਿਆ ਪਿਆ ਏਡਾ ਤੱਤਾ?
ਹੈਂ? ਇਹ ਘੋਟੂ ਨੇ ਉੱਥੇ ਦੂਜਾ
ਕੱਪੜਾ ਉਹ ਉੱਥੇ ਪਿਆ।
ਗੀਜ਼ਰ ਲਾਇਆ ਤੇ ਕਹਿੰਦੇ ਤੱਤਾ ਪਾਣੀ ਲਿਆ, ਮੈਂ ਕਿਹਾ ਤੱਤਾ ਲਿਆ।
ਆਹੋ, ਨਹੀਂ ਵਧੀਆ।
ਠੰਡੇ ਨਾਲ ਕਹਿੰਦੇ ਨਹੀਂ ਮੁੜ ਕੇ ਸਮਾਨ ਖਰਾਬ।
ਜੋ ਮੁੰਡੇ ਸਮਾਨ ਮੰਗਣ ਯਾਰ, ਤੂੰ ਹਾਜ਼ਰ ਕਰਨਾ ਵਾ।
ਪਾਣੀ ਗਰਮ ਕਰਕੇ ਲਿਆ, ਠੰਡਾ ਵਾ।
ਚੀਜ਼ ਇਹਦਾ ਮੈਂ ਕਿਹਾ ਵੀ ਲਿਆਂਦੇ, ਆਪਾਂ ਲਈ।
ਲੈ ਆਉਣੀ ਬਸ।
ਇਹ ਫਿੱਟ ਕਰਨ ਨਾ ਕਰਨ ਸਵੇਰੇ।
ਆਪਣਾ ਕੰਮ ਹੀ ਆਹ ਹੀ ਬਸ।
ਇਹ ਸਮਾਨ ਫੜਾਉਣਾ, ਸਮਾਨ ਇਹਨਾਂ ਨੂੰ ਵਾਧੂ।
ਤਕਲੀਫ ਲਾ ਲਾ ਇਹਨਾਂ ਨੂੰ।
ਆਵੇ ਮੈਂ ਨਟ ਆਹ ਨਟ ਚਾਲੂ ਕੀਤਾ ਕਿ ਨਹੀਂ? 10 ਰੁਪਈਆਂ ਦਾ ਪਿੰਡ ਜਾਈਏ ਦਿਹਾੜੀ ਮਰਨੀ। 400 ਰੁਪਈਆ ਦਿਹਾੜੀ ਲੈਣੀ, ਠੀਕ ਨਹੀਂ?
ਹਾਂ।
ਇੱਕ ਨਟ ਬਦਲੇ ਤੇ ਨਟ ਤੁਹਾਨੂੰ ਲੱਭਦਾ ਤੇ 500 ਦਾ ਕੰਮ ਕਰਤਾ।
ਤਕਲੀਫ।
ਇਹ ਲਾਈ ਚਾਲੂ ਆ ਨਟ।
ਅੱਛਾ।
ਕਰਕੇ ਚਾਲੂ, ਇੱਧਰ ਵੀ ਸੂਆ ਵੀ ਚਾਲੂ ਹੋ ਗਿਆ ਜਵਾਨੋ। ਹੈਂ? ਓ ਯਾਰ, ਉਹ ਅਗਾੜੀ ਪੈਲੀ ਬੜੀ ਉੱਚੀ ਆ ਬਾਬਾ ਜੀ।
ਆਪਾਂ
ਉਹ ਨਹੀਂ ਲਾ ਗਿਆ, ਇਹ ਮੰਨਿਆ ਨਹੀਂ।
ਉੱਥੇ ਨਹੀਂ ਲੋੜ, ਉੱਥੇ ਤੇ ਭੈਣ ਚੋ ਪੈਲੀ ਨਾਲੋਂ ਉੱਚੀ ਤੇ ਰੇਤ ਆ ਤੇ।
ਮੰਨ ਜਿੰਦਾ, ਮੈਂ ਤੈਨੂੰ ਦੱਸੀ ਨਾ ਗੱਲ ਵੀ ਪੈਲੀ ਉੱਚੀ ਆ, ਉਹ ਬਾਬੇ ਨੇ ਦੱਸ
ਯਾਰ, ਉੱਥੋਂ ਤਾਂ ਮੈਂ ਆਖਣ ਡਿਆ ਆਪਾਂ ਨੂੰ ਕੱਢਣੀ ਪੈਣੀ ਵਿੱਚੋਂ।
ਉਹ ਤੇ ਆ ਕੱਢਤੀ ਆ।
ਕੱਢਤੀ ਆ।
ਹੁਣ ਪੈਲੀ ਉੱਚੀ ਹੋ ਗਈ।
ਪੈਲੀ ਆਪਣੀ ਉੱਚੀ ਲੱਗਦੀ ਆ।
ਉੱਚੀ ਆ ਪੈਲੀ ਬਾਬਾ।
ਬੜੇ ਜ਼ੋਰ ਨਾਲ ਪਾਣੀ ਚੜ੍ਹਨਾ ਵਾ, ਬੜੇ ਜ਼ੋਰ ਨਾਲ।
ਇਹ ਇੱਥੋਂ ਟੁੱਟਣਾ ਵਾ।
ਉਹ ਕੋਈ ਨਹੀਂ, ਟਰੈਕਟਰ ਆਪਣੇ ਕੋਲ ਆ ਯਾਰ, ਆਪਾਂ ਨੇਰੀਆਂ ਲੈ ਆਉਣੀਆਂ।
ਉਹ ਤੇ ਆਪਾਂ ਆਪਦਾ ਭੰਨ ਘੜ ਕਰਾਂਗੇ ਹੀ।
ਇੱਥੇ ਪਾਣੀ ਚੜ੍ਹ ਜਾਂਦਾ।
ਜੋਧੇ ਨੂੰ ਆਖਣਾ ਲਾਈ ਹਾਲਾਂ ਦੇ ਗੇੜੇ ਤੇ ਚੜ੍ਹਾ ਕੇ ਅੱਜ ਵਿੱਚ ਪਾ ਕੇ ਛੱਡਾਂਗੇ ਪਾਣੀ।
ਇਹ ਕਹਿੰਦਾ ਬੰਦੇ ਮੈਨੂੰ ਦੋ ਦੇ ਦਿਓ, ਮੈਂ ਕਿ ਨਹੀਂ ਭੁਗਤ ਰਹਿਣਾ ਨਹੀਂ, ਮੈਂ 10 ਦਿਨ ਹੀ ਲਾਉਣੇ ਆ, ਅੰਗਰੇਜ਼ ਕਹਿੰਦਾ।
ਕਿਉਂ?
ਕਹਿੰਦਾ ਬੰਦਾ ਇੱਕ ਹੋਰ ਦੋ ਮੈਨੂੰ।
ਆਂਦਾ ਲਾਗੇ ਝਾੜ ਹੈਗਾ, ਮੈਨੂੰ ਤੇ ਰਾਤ ਨੂੰ ਡਰ ਲੱਗਣਾ ਇੱਥੇ।
ਕੋਈ ਨਹੀਂ, ਤੁਸੀਂ ਦੋਵੇਂ ਇੱਥੇ ਹੀ ਆ।
ਮੈਂ ਤੇਰੇ ਨਾਲ ਡਰਦਾ ਖਾਦਾ ਇਹ ਦੂਜਾ।
ਆ ਫੜੀ ਮੈਂ ਨਾਲ ਨਾੜੀ ਯਾਰ।
ਇਹ ਵੇਖ, ਮੈਨੂੰ ਆ ਟੁੱਟ ਜਾ, ਕਹਿੰਦਾ ਤੂੰ ਰਾਤ ਨੂੰ ਬੰਨ੍ਹਣਾ, ਕਹਿੰਦਾ ਫੇਰ।
ਕਹਿੰਦਾ ਇੱਥੇ ਪੁਰਾਣੇ ਬੰਦੇ ਕਹਿੰਦੇ ਜਨਾਨੀਆਂ ਮਰੀਆਂ ਡੁੱਬ ਕੇ।
ਨਾ ਪਾਈ ਜਾਈਂ ਉੱਧਰ ਦੀ ਬਾਂਹ।
ਆ ਕਿਹੜਾ?
ਓਏ।
ਇਹ ਹੱਥਾਂ ਦੇ ਲਾ ਮੇਰਾ।
ਧੁੰਦ ਵਾਲਿਆਂ ਦੀ ਆਵਾਜ਼ ਨਹੀਂ ਆਈ, ਇਹ ਆਈ ਮਾਣਿਆਂ ਨੂੰ ਆਵਾਜ਼ ਵੀ ਅਸੀਂ ਚੱਲੇ ਆ।
ਹੋਇਆ ਨਾ ਟਾਈਮ ਦੇ ਹਿਸਾਬ ਨਾਲ ਚੱਲ।
ਉਹਨਾਂ ਬੜਾ ਬੰਦੇ ਆ ਗਏ।
ਗੁਰੂਆ, ਇੱਧਰੋਂ ਤੇ ਤੱਤੀ ਰੇਤ ਆਉਂਦੀ ਹਵਾ ਨਾ, ਸੜੀ ਰੇ ਹਵਾ ਦੀ ਮਾਝੇ ਵਾਲੇ ਬੰਨੇ।
ਜਿਹੜੇ ਮਾਝੇ ਦੇ ਲੋਕਾਂ ਲੱਕੜੇ ਅੱਗੇ ਰਹਿੰਦੇ।
ਜਿਹੜਾ ਧੁੱਪ ਨਾਲ ਜਿਹੜੇ ਉਹ ਦੂਜੇ ਆ ਆਪਣੇ ਪਹਾੜੀਆਂ, ਉਹ
ਹਾਂ।
ਫੜ ਕੇ ਰੱਖ।
ਤਪਦੀਆਂ ਵਾ, ਉਹ ਤਪਦੇ ਤੇ ਸੇਕ ਵੱਜਦਾ ਤੇ ਆਪਣਾ ਇਲਾਕਾ ਠੰਡਾ
ਉਹ ਬੰਨਾ ਫੜ ਕੇ ਰੱਖ ਉੱਪਰਲਾ।
ਹਾਂ
ਬਹੁਤ ਆ। ਹੁਣ ਕਿੰਨਾ ਵਧੀਆ।
ਹੁਣ ਹੱਥ ਲੱਗੇ ਹੀ।
ਫੜ ਕੇ ਰੱਖ।
ਯਾਰ, ਅਸੀਂ ਕੱਲ ਹੀ ਆਖਿਆ ਵੀ ਇਹ ਇੰਜੀਨੀਅਰ ਹੈ ਫਰਮ ਦਾ,
ਇਹ ਹੱਥ ਲੱਗਣੇ ਸੀ।
ਇਹ ਇੰਜੀਨੀਅਰ ਦਾ ਕੰਮ ਆ। ਆਪਾਂ ਤੇ ਯਾਰ ਗਾੜੀ ਮੇਲਾ ਮੱਸਿਆ ਵੇਖਣ ਵਾਲੇ ਆ।
ਓਏ ਆਪਾਂ ਯਾਰ, ਆਪਾਂ ਤੇ ਗੱਲ ਕਰਦੀ ਵੀ ਕੰਮ ਇਹਦੇ ਸਿਰ
ਨਾਲੇ ਚੀੜਾ ਬੜਾ ਯਾਰ ਇਹ।
ਉਹ ਬੱਸ ਕਰ ਚੀੜਿਆ, ਮੇਰੇ ਉਂਗਲਾਂ ਟੁੱਟ ਚੱਲੀਆਂ,
ਫੜ ਕੇ ਫੜ ਕੇ ਫੜ ਕੇ ਰੱਖ।
ਲੈ ਤੂੰ ਤੇ ਨਾ ਮੇਰੇ ਗੰਢਾਂ ਬੜੀਆਂ ਪੱਕੀਆਂ ਤੇ ਹੁਣ ਪਾ ਹੱਥ ਪੱਕਾ।
ਇਹ ਝੜ ਗਈਆਂ।
ਹੁਣ ਹੁਣ ਇਧਰ ਥਾਵਾਂ ਭੇੜ ਪਿਆ,
ਚੱਲਦਾ ਨਾ।
ਨਹੀਂ, ਉਹ ਉਂਗਲ ਖੁੱਭ ਗਈ।
ਹੁਣ ਬਾਵਾਂ ਕਾਹਤੋਂ ਫਿਲਦੀਆਂ?
ਲੈ ਵੀ ਹੁਣ
ਮੈਂ ਚੱਕਾ ਹੋ ਗਿਆ, ਹੁਣ ਆ ਵਿੱਚੋਂ ਘੁੰਮ ਗਿਆ ਇਹਦਾ।
ਵਿੱਚੋਂ ਘੁਮਾਤਾ।
ਚੱਲ ਫੜ ਹੁਣ।
ਇੱਥੇ ਲਾ ਰਹੀ ਮਾੜੀ ਮਾੜੀ।
ਲਓ ਜੀ, ਚਲੋ ਯਾਰ ਗੇੜਾ ਪਾ ਕੇ ਵੇਖ ਲਈਏ ਕੱਢਦਾ ਵੀ ਪਾਣੀ ਕਿ ਨਹੀਂ।
ਪਾਣੀ
ਕੱਢੂਗਾ। ਇਹ ਯੂਪੀਓਂ ਲਿਆਂਦਾ ਆਪਾਂ।
ਪਾਣੀ ਇੱਕ ਮਿੰਟ। ਇਹ ਮਜ਼ਬੂਤੀ ਵਾਲਾ
ਚੂਪੀਆਂ ਸਾਲਿਆ ਲਿਆਂਦਾ ਤੇ ਜੇ ਦੂਜਾ ਮਰਾ ਇੱਕ ਵਾਰ ਨਾ ਇਹਨੇ ਦੂਜਾ ਮਰਾ ਜਿੰਦੇ ਨੇ ਉਹਦੇ ਨਾਲ ਗੱਲ ਕੀਤੀ, ਉਹ ਗੱਲ ਕਹਿਤਾ ਇਹਦੇ ਕੋਲ ਮੰਡ ਚ ਮੈਂ ਤੇ ਇਹ ਹੁੰਦੇ, ਇਹਦੇ ਕੋਲ ਚਾਬੀਆਂ ਦੀਆਂ ਸੀ।
ਉਹ ਥੋੜਾ
ਤੇ ਭਈਆ ਸ਼ਾਮਾਂ ਨੂੰ ਆ ਗਿਆ, "ਸਰਦਾਰ ਜੀ, ਆਪ ਕਿਤਨਾ ਪੈਸਾ ਲੇਤੇ ਇਸਸੇ?" ਸਾਰੀ ਦਿਹਾੜੀ ਚਾਬੀ ਵਾਲੀ। ਫਿਰ ਸਾਰੀ ਦਿਹਾੜੀ ਤੂੰ ਚਾਬੀ ਲਈ ਫਿਰਤਾ ਹੈ, ਕਿਤਨੀ ਤਨਖਾਹ ਹੈ ਤੁਹਾਰੀ?
ਇਹ
ਜਿਹੜਾ ਹੈਗੀ 20,000 ਰੁਪਈਆ।
ਤੇਰੀ ਰੱਖਿਆ
ਮੈਂ ਆ ਸਾਲਿਆ ਜੀ ਲੱਖ ਰੁਪਈਆ ਤਨਖਾਹ ਵਾ।
ਇਹ ਇੰਜੀਨੀਅਰ ਆ।
ਹਾਂ।
ਚੱਲ
ਬਾਕੀ ਤਾਂ ਥੋੜੇ ਥੋੜੇ ਵਾਲੇ ਆ।
ਆਂਦਾ ਆ ਵੀ ਚਾ ਭਈਆ ਕਹਿੰਦਾ ਨਾ ਵੀ ਕੰਮ ਠੀਕ ਆ
ਚਲੋ ਉਧਰ ਪਾ ਲਓ।
ਕੋ ਪੰਨਾ ਨੂੰ ਕਰ।
ਜਿਹੜਾ ਮਿਸਤਰੀ ਦਾ।
ਕਹਿੰਦਾ ਹੋਣਾ ਇਹ ਵੀ ਸਾਰੀ ਦਿਹਾੜੀ ਇਹਦਾ ਵੀ ਲਾ ਖਲੋਂਦਾ ਨਹੀਂ ਇਹ ਵੀ।
ਗਰੀਬ ਪਾਣੀ ਫੜਾਈ ਮੈਂ।
ਆਪਾਂ ਇੱਧਰੋਂ ਕੱਸ ਲਈਏ ਪਹਿਲਾਂ ਥੋੜਾ ਮਿੰਟ ਮਿੰਟ।
ਨਵਾਂ ਨਾ ਨਾੜ ਦੇ ਦਿਓ ਚਾਰੇ ਮੈਨੂੰ। ਮੈਂ ਫੜਾਈ ਨਾੜ।
ਫੜ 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 ਲਾ ਜਿੰਨੇ ਨਾ।
ਉਹ ਗਰੀਸ ਲਾ ਕੇ ਕੱਸਿਓ, ਉਹਦੇ ਨਾਲ ਨਟ ਛੇਤੀ ਖੁੱਲ ਜਾਂਦਾ ਮੁੜ ਕੇ।
ਐ ਹਾਂ, ਇਹ
ਚੱਲ ਲਾ।
ਮੂੰਹ ਤੇ ਮਾਰ ਦਿੰਦੇ ਜਾਂਦੇ।
ਇਹ ਤਾਂ ਫੇਰ ਉਦਾਂ ਹੀ ਕਿ ਇਦਾਂ ਹੀ ਅੱਗੀ ਆ ਬਸ।
ਅੱਜ ਪਾਣੀ ਬੀਬੀ ਫਰੇਮਾਂ ਚੱਲਿਆ ਯਾਰ।
ਨਹੀਂ, ਹੁਣ ਉਦਾਂ ਅੱਗੀ ਕੱਸਿਆ ਨਹੀਂ ਗਿਆ ਇਹ ਪੂਰਾ, ਹੁਣ ਮੈਂ ਕਰਦਾ।
ਫੜਾਈ ਮਨ ਨਾੜ।
ਕਹਿੰਦਾ ਹੱਥ ਹੋਣ ਲੱਗੇ ਆ।
ਫੜਾ ਦੇ ਚਾਰ ਚਾਰ ਫੜਾ।
ਪਹਿਲਾਂ ਇਹਨੂੰ ਤਾਂ ਮੈਂ ਕੱਲ ਹੀ ਦੱਸਿਆ ਪੰਜਾਬੀ 'ਚ ਮੈਂ।
ਕੱਲ ਆ ਉਦੋਂ ਹਿਲਾਇਆ ਸੀ ਪੂਰਾ, ਹਿਲਦਾ ਨਹੀਂ।
ਤੇ ਅੱਜ ਫਿਰ ਲਾਤਾ ਆ, ਡੇਢ ਕਰਤਾ ਨਾ।
ਇਹ ਜੀ ਆਪਣਾ ਥਾਂ ਸਾਰਾ ਪਿਛਲੀ ਵਾਰ ਬੰਨ ਟੁੱਟ ਕੇ ਖਰਾਬ ਹੋ ਗਿਆ, ਬੋਰ ਬਾਰ
ਅੱਜ ਡੇਢ ਆਪੇ ਆਂਦਾ ਰੇਡ ਕਰਦੇ।
ਚੱਲ ਉਧਰੋਂ ਕੱਟ ਵੱਢ ਨਹੀਂ ਪਾਓ।
ਪੁੱਟੇ ਗਏ, ਹੁਣ ਨਵਾਂ ਬੋਰ ਚਾਲੂ ਕਰਕੇ ਅੱਜ ਬੰਦੇ ਲੱਗੇ ਦੂਓ ਦੂਈ ਖਿੱਚ ਕੇ ਕੰਮ ਨੂੰ।
ਵੇਲਾ ਇਹ ਨਹੀਂ ਆਖਿਆ ਵੀ ਘਟਾ ਦੇ।
ਤੇ
ਯਾਰ ਘਟਾ ਕੇ ਬਥੇਰਾ ਟਾਈਮ ਆਖਿਆ ਤੁਸੀਂ ਐਵੇਂ ਮੰਨਦੇ ਨਹੀਂ।
ਹੁਣ ਬਣਾਉਣੇ ਆ।
ਲੈ ਹੁਣ ਆਪ ਕਹਿੰਦਾ ਬਾਬਾ ਇਧਰੇ ਇਹ ਨਹੀਂ ਆਖਿਆ।
ਮੇਰਾ ਕੰਮ ਹੀ ਸੂਆ ਬੰਨਣ ਦਾ, ਸੂਆ ਅਸੀਂ ਬੰਨਤਾ, ਹੁਣ ਨਾਲੋਂ ਨਾਲ ਚਾਲੂ ਕਰਾਂਗੇ। ਕਿੱਦਾਂ
ਮਾੜਾ
ਇਹ ਗਾਂਹ ਲੰਘ ਗਿਆ ਨਾ ਇੰਜਣ ਮੜਾ ਇਹਨੂੰ ਤੋੜ ਦਿੰਦੇ ਨਹੀਂ।
ਕੋਨੀ ਮਗਰੋਂ ਏਟਰ ਉਹ ਕਈ ਨਾ ਧੱਕ ਮਗਰੋਂ
ਮੈਂ ਬਾਬਾ ਬਾਬਾ ਲੋ ਜਾ
ਨਹੀਂ ਕਈ ਨਾ ਧੱਕ ਉਦਾਂ ਰੱਖ ਦੇਣਾ ਕਈ ਤੋੜਨੀ।
ਤੈ ਉਹ ਧੱਕ ਫਿਰ
ਆ ਰਮਣ
ਚੱਲ ਇਹ ਪਾ ਉਹ ਨਹੀਂ ਪੈਂਦੇ
ਪੈਂਦੇ ਬੜੇ ਉਧਰ ਮਾਗੋਂ। ਇਹ ਪਊ ਸੈਲਰੀ ਆ ਰਹੀ ਹੈ ਨਾ ਇੰਜੀਨੀਅਰ
ਤਨਖਾਹ ਦੇ ਹਿਸਾਬ ਨਾਲ ਗੱਲ ਕਰ।
ਏ ਗਾਲ ਨਹੀਂ ਬਣੀ ਘਾਲ।
ਪਾ ਪਾ ਵਿੱਚ ਗਾ ਪਾਣੀ।
ਦੋ ਕੁ ਸੂਟੇ ਤੇ ਮਰਾਉਣੇ ਬਣੇ, ਚਿਰ ਦਾ ਖਲੋਤਾ ਯਾਰ।
ਨਹੀਂ, ਜਿਹੜੀ ਉਹ ਥੱਲੇ ਤੱਕ 5 ਫੁੱਟ ਜਗ੍ਹਾ ਉਹ ਕੱਢਣੀ ਪੈਣੀ ਹੈ।
ਇਹ ਨਾੜਾਂ ਤੇਲ ਚੜਨ ਦੋ ਭਰਾਵਾ 10 ਮਿੰਟ।
ਪਾਣੀ ਪਾਣੀ।
ਚੱਲ ਪਰੇ ਉਹ ਬਸ।
ਸਟਾਰਟਿੰਗ ਉਤਰਾ ਮੰਨਣੀ ਪਊ ਯਾਰ। ਏ ਗੱਲ ਜਕਾਰਾ ਜਗਾਵੇ, ਨਿਹਾਲ ਹੋ ਜਾਵੇ, ਪਾਣੀ ਛਡਾਵੇ। ਜਕਾਰਾ ਜਗਾਵੇ, ਨਿਹਾਲ ਹੋ ਜਾਵੇ, ਨਾਲ ਹੀ ਪਾਣੀ ਛਡਾਵੇ।
ਹਿਸਾਬ ਦਾ ਹੀ ਆ ਪਾਣੀ, ਹਿਸਾਬ ਦਾ ਹੀ ਆ ਜ਼ਿਆਦਾ।
ਹੈ
ਡੋਰੀ ਪਾਉਣੀ ਪੈਣੀ।
ਮਾਰਾ ਡੋਰੀ ਦੱਸ ਦੇ।
ਪਰੇ ਰੋਟੇਟ ਕਰ ਦੇਣਾ।
ਡੋਰੀ ਤੇ ਯਾਰ ਮਾਸਾਂ ਲੀਕਦੀ।
ਡੋਰੀ ਸਾਰੀ ਕੱਢ ਕੇ ਨਾ ਪਾਣੀ ਦਾ।
ਉਹ ਪਾਣੀ ਸਿੱਧਾ ਹੀ ਗਿਆ ਥੱਲੇ।
ਨਹੀਂ ਨਹੀਂ ਹੈਗਾ।
ਆ ਵੀ
ਪਾ ਪਾਣੀ, ਪਾ ਪਾਣੀ।
ਗੋਲ ਚ ਗੋਲ ਚ ਗੋਲ ਚ।
ਪੀਲਾ ਪੀਲਾ ਚਾਹ ਚੂ ਪੀਲਾ। ਸੁਨੀਲ ਮੈਨੂੰ ਵੀ ਦੇ ਦੇ ਚਾਹ ਘੁੱਟ ਯਾਰ। ਹੋਰ ਕਿਸਾਨ ਵੀਰੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਜਿਹੜੀ ਇਹ ਵਿਧੀ ਦਿਖਾਉਣ ਲੱਗੇ ਆ, ਇਹ ਆਪਣਾ ਸੁੱਕੇ ਕੱਦ ਵਾਲੀ ਵਿਧੀ ਆ। ਸੁੱਕੇ ਕੱਦ ਦੇ ਵਿੱਚ ਤੇ ਗਿੱਲੇ ਕੱਦ ਦੇ ਵਿੱਚ ਜੋ ਵੀ ਅੰਤਰ ਆ ਨਾ, ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ। ਕਈ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਇਹ ਡਾਊਟ ਆ ਵੀ ਸੁੱਕੇ ਕੱਦ ਦੇ ਵਿੱਚ ਪਾਣੀ ਨਹੀਂ ਖਲੋਣਾ, ਗਿੱਲੇ ਕੱਦ ਦੇ ਵਿੱਚ ਪਾਣੀ ਖਲੋ ਜਾਣਾ। ਵੀਰ ਜੀ, ਸੁੱਕਾ ਕੱਦ ਅਸੀਂ ਉਸ ਜਗ੍ਹਾ ਤੇ ਕਰਦੇ ਹਾਂ ਜਿੱਥੇ ਸਾਨੂੰ ਪਹਿਲਾਂ ਹੀ ਪਤਾ ਵਾ ਵੀ ਇੱਥੇ ਰੇਤ ਵਾ ਤੇ ਇੱਥੇ ਜਿਹੜਾ ਪਾਣੀ ਨਹੀਂ ਖਲੋਣਾ। ਤੇ ਜੇ ਇਹਨੂੰ ਕੱਦ ਮਾਰਦੇ ਹਾਂ ਆਪਾਂ, ਤੇ ਇਹ ਜਿਹੜੀ ਜ਼ਮੀਨ ਆ ਨਾ, ਉਹ ਇਸ ਤਰ੍ਹਾਂ ਸੈੱਟ ਹੋ ਜੂਗੀ ਵੀ ਬੂਟੇ ਦੀ ਗਰੋਥ ਜਿਹੜੀ ਆ ਉਹ ਘੱਟ ਜੂਗੀ। ਤਾਂ ਕਰਕੇ ਇਹਨੂੰ ਹੁਣ ਆਪਾਂ ਸੁੱਕਾ ਕੱਦ ਮਾਰ ਕੇ ਤੇ ਇਸ ਵਿਧੀ ਨਾਲ ਝੋਨਾ ਲਾਇਆ ਵਾ ਵੀ ਪਾਣੀ ਦੇ ਇਹਦੇ ਵਿੱਚ ਵੈਸੇ ਹੀ ਨਹੀਂ ਖੜਨਾ ਜੇ ਆਪਾਂ ਆਖ ਦਈਏ। ਹਾਂ, ਇੱਕ ਦਿਹਾੜੀ ਉਹਦੇ ਵਿੱਚ ਪਾਣੀ ਡੱਕ ਲੈਣਾ ਵਾ ਵੀ ਜਿਹੜਾ ਆਪਾਂ ਜਦੋਂ ਆਪਾਂ ਦਵਾਈ ਪਾਉਣੀ ਆ ਨਾ, ਵੀ ਜਿਹੜੀ ਦਿਹਾੜੀ ਇੱਕ ਪਾਣੀ ਵਿੱਚ ਖਲੋ ਜੇ, ਜਿਹੜੀ ਦਵਾਈ ਦੀ ਜਿਹੜੀ ਪਰਤ ਵਾ ਉਹ ਜਿਹੜੀ ਆ ਇਹਦੇ ਉੱਤੇ ਜੰਮ ਜੇ, ਜਿਹਦੇ ਨਾਲ ਜਿਹੜਾ ਆਪਣਾ ਨਦੀਨ ਆ ਉਹ ਨਾ ਉੱਗੇ। ਇਸ ਕਰਕੇ ਹੁਣ ਇੱਥੇ ਵੇਖ ਲਓ ਤੁਸੀਂ, ਆ ਸਾਰਾ ਹੀ ਉਧਰਲੇ ਬੰਨੇ ਤੁਹਾਨੂੰ ਪਤਾ ਲੱਗ ਜੂਗਾ, ਜਿਹੜਾ ਆਹ ਕੱਦ ਵਾ ਇਹ ਆਪਣਾ ਕੱਦ ਹੋਇਆ ਵਾ, ਗਿੱਲਾ ਕੱਦ ਵਾ। ਆਹ ਜਿਹੜਾ ਵਾ ਇਹ ਆਪਣਾ ਸੁੱਕੇ ਕੱਦ ਵਾਲੀ ਵਿਧੀ ਨਾਲ ਝੋਨਾ ਲਗਾਇਆ। ਹੁਣ ਇਹਦੇ ਵਿੱਚ ਅਸੀਂ ਕੀ ਕਰਨਾ, ਅੱਜ ਇਹਨੂੰ ਦੂਜਾ ਮਾਰਾ ਪੂਰਾ ਭਰ ਕੇ ਇਹਦੇ ਵਿੱਚ ਦਵਾਈ ਪਾਤੀ ਆ।
ਹੁਣ ਇਹਦੇ ਵਿੱਚ ਕੀ ਹੋਣਾ ਵੀ ਪਾਣੀ ਇਹਨੇ ਸੁੱਕ ਜਾ ਕਰਨਾ, ਰੋਜ਼ ਇਹ 'ਚ ਤਾਜ਼ਾ ਪਾਣੀ ਪੈ ਜਾ ਕਰਨਾ। ਇਹਦੇ ਨਾਲ ਕੀ ਹੋਊਗਾ ਵੀ ਜਿਹੜਾ ਆਪਣਾ ਝੋਨੇ ਦੀ ਜਿਹੜੀ ਜੜ੍ਹਾਂ ਦੀ ਪਕੜ ਆ ਉਹ ਸਹੀ ਰਹੂਗੀ, ਕੱਦ ਜੰਮੂਗਾ ਨਾ ਤੇ ਝੋਨੇ ਦੀ ਗਰੋਥ ਜਿਹੜੀ ਆ ਉਹ ਵਧੀਆ ਹੋਊਗੀ। ਹੁਣ ਆਹ ਵੇਖੋ ਕਿੱਡਾ ਸੋਹਣਾ ਲੱਗਦਾ। ਹੁਣ ਇੱਧਰਲੇ ਬੰਨੇ ਵੇਖੋ ਤੁਸੀਂ, ਨਾਲ ਹੀ ਆਪਣਾ ਬਈਏ ਝੋਨਾ ਲਾਉਣ ਡਏ ਆ ਤੇ ਕਿੱਡਾ ਸੋਹਣਾ ਝੋਨਾ, ਇਹਨਾਂ ਨੂੰ ਕੋਈ ਤੰਗੀ ਨਹੀਂ। ਹੁਣ ਆਪਣੇ ਗਿੱਲੇ ਕੱਦ ਦੇ ਵਿੱਚ ਬਈਏ ਸ਼ਿਕਾਇਤ ਕਰਦੇ ਆ ਵੀ ਯਾਰ ਢੇਲੇ ਆ ਇਹਦੇ ਵਿੱਚ। ਹੁਣ ਇਹਦੇ ਵਿੱਚ ਕਹਿੰਦੇ ਯਾਰ ਸਰਦਾਰ ਜੀ ਸਾਰਾ ਹੀ ਕੱਦੂ ਐਸੇ ਕਰਿਆ ਕਰੋ। ਇਹਦੇ ਵਿੱਚ ਸਿਰਫ ਉਸ ਥਾਵਾਂ 'ਤੇ, ਜਿਸ ਤਰ੍ਹਾਂ ਹੁਣ ਆਪਾਂ ਨੂੰ ਪਤਾ ਵਾ ਵੀ ਆਪਣੇ ਏਰੀਏ ਦੇ ਵਿੱਚ ਐਰਕੀ ਪਾਣੀ ਜਿਹੜਾ ਵਾ ਉਹ ਬਹੁਤ ਜ਼ਮੀਨਾਂ ਨੇ ਪੀਣਾ ਵਾ, ਇਸ ਕਰਕੇ ਵੀ ਆਪਾਂ JCB ਨਾਲ ਟੋਏ ਟਾਏ ਮਾਰੇ ਆ, ਉਹਦੇ ਵਿੱਚ ਬਹੁਤ ਆਪਾਂ ਨੂੰ ਤੰਗੀ ਆਊਗੀ ਪਾਣੀ ਖੜ੍ਹਾ ਕਰਨ ਲਈ। ਤੇ ਜੇ ਆਪਾਂ ਉਹਨੂੰ ਕੱਦ ਮਾਰ ਦਿੰਦੇ ਹਾਂ ਤਾਂ ਜ਼ਮੀਨ ਇੱਦਾਂ ਸੈੱਟ ਹੋ ਜੂਗੀ ਵੀ ਉਹਦੇ ਵਿੱਚ ਤੁਰਨਾ ਫਿਰਨਾ ਤੇ ਜਿਹੜੀ ਝੋਨੇ ਦੀ ਗਰੋਥ ਆ ਬਹੁਤ ਘੱਟ ਹੋ ਜਾਊਗੀ। ਹੁਣ ਜੇ ਆਪਾਂ ਇਸ ਤਰ੍ਹਾਂ ਸੁੱਕਾ ਕੱਦ ਮਾਰਦੇ ਹਾਂ, ਹੁਣ ਆਹ ਵੇਖੋ ਤੁਹਾਨੂੰ ਮੈਂ ਵਿੱਚ ਤੁਰ ਕੇ ਦਿਖਾਉਣਾ, ਐਂ ਵੇਖੋ, ਇਹ ਵੇਖੋ ਪੂਰਾ ਪਿੰਨਣੀ ਤੱਕ ਮੈਂ ਥੱਲੇ ਵੜ ਜਾਣਾ, ਐ ਪੂਰਾ ਐ ਮੁਲਾਇਮ ਆ ਕੱਦ। ਇਹ ਦੇਖੋ ਪੂਰਾ ਮੁਲਾਇਮ ਆ, ਇਹ ਸੈੱਟ ਨਹੀਂ ਹੋਣਾ ਕੱਦ ਜੋ ਮਰਜ਼ੀ ਹੋ ਜਾਏ। ਇਸ ਕਰਕੇ ਮੇਰੇ ਵੀਰ ਜਿਹੜੇ ਮਨ ਦੇ ਵਿੱਚ ਡਾਊਟ ਆ ਨਾ ਵੀ ਪਾਣੀ ਨਹੀਂ ਖਲੋਣਾ, ਪਾਣੀ ਵੀਰ ਜੀ ਵੈਸੇ ਵੀ ਨਹੀਂ ਖਲੋਣਾ ਆਪਣੇ। ਇਹਦੇ ਨਾਲ ਇਹ ਆ ਵੀ ਸੁੱਕੇ ਕੱਦ ਦੇ ਨਾਲ ਆਪਾਂ ਨੂੰ ਝੋਨੇ ਦੀ ਗਰੋਥ ਜਿਹੜੀ ਆਪਾਂ ਕਰਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਤਕਲੀਫ ਨਹੀਂ ਹੋਊਗੀ, ਕਿਉਂਕਿ ਗਰੋਥ ਝੋਨਾ ਆਪਣੇ ਆਪ ਕਰੂਗਾ। ਇਸ ਕਰਕੇ ਮੇਰੇ ਵੀਰ ਜਿਹੜੇ ਜਿਹੜੇ ਵੀਰ ਸੁੱਕੇ ਕੱਦ ਦੀ ਵਿਧੀ ਅਪਣਾਉਣਗੇ ਉਹਨਾਂ ਨੂੰ ਫਾਇਦਾ ਹੀ ਰਹੂਗਾ। ਇਹਦੇ ਵਿੱਚ ਆਪਣੀ ਜਿਹੜੀ ਗੰਦ ਦੀ ਸਮੱਸਿਆ ਵੀ ਨਹੀਂ ਹੋਣੀ ਤੇ ਭਾਵੇਂ ਪਾਣੀ ਆਪਾਂ ਮੁੜ ਕੇ ਵੱਤਰ ਦਾ ਵੀ ਲਾਈ ਜਾਈਏ ਤੇ ਜਿਹੜਾ ਕੱਦ ਵਾ ਉਹ ਸੈੱਟ ਨਹੀਂ ਹੋਊਗਾ, ਕਿਉਂਕਿ ਰੇਤ ਦੇ ਕਣ ਆਪਣੇ ਏਰੀਏ ਦੇ ਵਿੱਚ ਇਸ ਵਾਰ ਥੋੜ੍ਹੇ ਜਿਹੇ ਵੱਧ ਗਏ। ਇੱਕ ਆਪਾਂ ਜਦੋਂ JCB ਨਾਲ ਝਰੀਆਂ ਮਰਾਈਆਂ, ਉੱਥੋਂ ਉੱਚਾ ਨੀਵਾਂ ਥਾਂ, ਨਾਲੇ ਟਰੈਕਟਰ ਖੋਬਣੇ ਆ, ਉਹਦਾ ਬਹੁਤ ਖਪਾ ਹੁੰਦਾ। ਹੁਣ ਇਹਦੇ ਵਿੱਚ ਖੋਬਾ ਵੀ ਨਹੀਂ ਬਾਹਲਾ ਜ਼ਿਆਦਾ ਹੁੰਦਾ, ਆਪਾਂ ਨੂੰ ਤੁਰਨਾ ਫਿਰਨਾ ਵੀ ਬਹੁਤ ਵਧੀਆ ਵਾ। ਇਸ ਕਰਕੇ ਮੇਰੇ ਵੀਰ ਹੋਰ ਕੋਈ ਵੀ ਜਾਣਕਾਰੀ ਹੋਵੇ ਤੇ ਮੈਨੂੰ ਲੈਣੀ ਚਾਹੁੰਦੇ ਹੋਵੋ, ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਆ ਬਈਏ ਤੁਹਾਡੇ ਸਾਹਮਣੇ ਕਿੱਡੀ ਰੀਝ ਨਾਲ ਝੋਨਾ ਲਾਉਣ ਡੇ ਵੇਖੋ। ਕੋਈ ਇਹਨਾਂ ਨੂੰ ਜੇ ਹੁਣ ਜੇ ਸੈੱਟ ਹੋਇਆ ਹੁੰਦਾ ਝੋਨਾ ਤੇ ਇਹਨਾਂ ਆਖਣਾ ਇਹਨੂੰ ਵਾਹੀ ਕਰੋ ਪਹਿਲਾਂ। ਇਹ ਬਹੁਤ ਕੂਲਾ ਰਹਿੰਦਾ ਵਾ, ਕੱਦ ਜੰਮਦਾ ਨਹੀਂ ਆ। ਬਸ ਇਹਨੂੰ ਵੱਤਰ ਦਾ ਪਾਣੀ ਮੁੜ ਕੇ ਜਦੋਂ ਝੋਨੇ ਨੇ ਬੂਟਾ ਤੁਰ ਪਿਆ ਉਦੋਂ ਮੁੜ ਕੇ ਭਲਾ ਦੂਜੇ ਤੀਜੇ ਦਿਨ ਵੀ ਪਾਣੀ ਫਿਰੀ ਜਾਵੇ, ਇਹਦੀ ਗਰੋਥ ਜਿਹੜੀ ਆ ਬਹੁਤ ਜ਼ਿਆਦਾ ਹੋਊਗੀ। ਇਹ ਮੇਰੇ ਵੀਰ ਜਿੱਥੇ ਜਿੱਥੇ ਵੀ ਆਪਣੇ ਰੇਤ ਦੇ ਕਣ ਹੈਗੇ ਆ ਉੱਥੇ ਉੱਥੇ ਇਹ ਵਿਧੀ ਨਾਲ ਝੋਨਾ ਲਾਓ ਤੇ ਬਹੁਤ ਇਹਦੇ ਵਧੀਆ ਰਿਜ਼ਲਟ ਆ। ਇਸ ਵਾਰ ਆਪਾਂ 30 ਕਿੱਲੇ ਕੱਦ ਸੁੱਕਾ ਕਰਕੇ ਜੀਰੀ ਲਾਉਣ ਲੱਗੇ ਆ। ਤੇ ਜੇ ਕਾਮਯਾਬ ਹੋ ਗਈ ਜੀਰੀ, ਫਿਰ ਗਾਂਹ ਨੂੰ ਜਿਹੜਾ ਵਾਹਵਾ ਥਾਂ ਹੋਰ ਵਧਾਵਾਂਗੇ। ਇਹਦੇ ਨਾਲ ਆਪਣੀ ਜਿਹੜੀ ਪਾਣੀ ਦੀ ਥੋੜ੍ਹੀ ਬਚਤ ਹੋ ਜਾਂਦੀ ਵੀ ਤੀਜੇ ਚੌਥੇ ਦਿਨ ਆਪਾਂ ਪਾਣੀ ਲਾਉਣਾ ਹੁੰਦਾ। ਕੱਦ ਵਾਲੇ ਦੇ ਵਿੱਚ ਮੁੜ ਕੇ ਆਪਾਂ ਨੂੰ ਪਾਣੀ ਜ਼ਿਆਦਾ ਲਾਉਣਾ ਪੈਂਦਾ। ਪਾਣੀ ਤੇ ਇਹਦੇ 'ਚ ਖੜਨਾ ਨਹੀਂ, ਚਲੋ ਵੱਤਰ ਦਾ ਪਾਣੀ ਲੱਗੀ ਜਾਊ। ਨਾਲੇ ਇਹਦੇ ਵਿੱਚ ਇੱਕ ਬੂਟਾ ਨਹੀਂ ਮਰਦਾ, ਕਿਉਂਕਿ ਪਾਣੀ ਘੱਟ ਲੱਗਦਾ ਇਹਨੂੰ। ਇਸ ਕਰਕੇ ਵਧੀਆ ਵਧੀਆ ਜਾਣਕਾਰੀ ਲੈਣ ਲਈ ਆਪਣਾ YouTube ਤੇ ਪੇਜ Sandhu Farm Ahli page, ਉਹਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ। ਤੇ ਫੇਸਬੁੱਕ ਤੇ ਤੁਹਾਡੇ ਨਾਲ ਮੈਂ ਜੁੜਿਆ ਹੀ ਰਹਿੰਦਾ, ਚੰਗੀਆਂ ਚੰਗੀਆਂ ਵੀਡੀਓ ਪਾਉਂਦੇ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕਰਤਾ ਜੀ ਆਪਾਂ ਇੰਜਣ ਸੈੱਟ। ਭਾਈ ਭੁਪਿੰਦਰ ਸਿੰਘ ਤੇ ਭਾਈ ਰਣਜੋਤ ਸਿੰਘ ਆਪਣੇ ਇੰਜਣ ਸੈੱਟ ਕਰਨ ਡਏ ਆ। ਮਹਾਰਾਜ ਦੀ ਕਿਰਪਾ ਨਾਲ ਫੇਰ ਨਵੀਂ ਪੈਲੀ ਤੇ ਬੋਰ ਬਾਰ ਚਾਲੂ ਕਰਨ ਵਾਲਾ ਸਾਰਾ ਤਿਆਰ ਜੀ। ਤੇ ਮੇਰੀ ਡਿਊਟੀ ਲਾਈ ਆ ਆੜ ਪਾਉਣ ਤੇ। ਆਹ ਬੋਲ ਵਾੜੇ ਵਾਲਾ ਸੂਆ ਵੱਡਾ। ਆਹ ਵਿੱਚ ਖੜੀ ਆੜ। ਟਰੈਕਟਰ ਇਹਨਾਂ ਬੰਨ੍ਹ ਕੇ ਵੱਟਾਂ ਆਹ ਚੈਨ ਸਾਰੀ ਐਤਕੀ ਖਰਾਬ ਹੋ ਗਈ। ਹੋ ਗਿਆ ਚਾਲੂ। ਹੁਣ ਆਹ ਵੱਡਾ ਸੂਆ ਜਿਹੜਾ ਵਾ, ਇਹ ਕਰਨ ਲੱਗੇ ਸਹੀ। ਇਹਨੇ ਬੜਾ ਸਤਾਇਆ ਅੱਜ ਇੰਜਣ ਨੇ।
ਸੁੱਪਰ ਨਹੀਂ ਵਿਖਾਉਣਾ ਕਿਸੇ ਨੂੰ
ਉਹ ਆਵੇ ਕੱਟ ਦੇਣ ਲੱਗਾ ਯਾਰ, ਉਹ ਕੱਟ ਦੇ ਆਪ ਭਰ ਦੇਣੀ ਉਹਦੇ ਨਾਲ ਬਸ।
ਹਾਂ ਕੱਢ ਗਾਲ।
ਉਹ ਵੀ ਕੰਮ
ਅੱਜ ਹਨੇਰਾ ਹੋ ਗਿਆ, ਹੁਣ ਅਸੀਂ ਦੂਜਾ ਮਰਾ ਜਾ ਕੇ ਨਹਾ ਨੂਹ ਕੇ ਸੌਂਦੇ ਆ। ਅੱਜ ਦੀ ਬਲਾਗ ਜਿਹੜਾ ਵਾ ਆਪਣਾ ਸਮਾਪਤ ਆ।
ਉਹ ਚਾਚਾ ਵੇਖੀ ਉਧਰ ਕਈ ਰੱਖਿਆ।
ਵਾਹਿਗੁਰੂ ਜੀ ਸੁਬਾਹ ਮਿਲਾਂਗੇ, ਇੰਜਨ ਉਂਜਨ ਚਾਲੂ ਹੋ ਗਏ ਆ। ਇਹਨਾਂ ਦੀ ਤਾਂ ਨਾ ਹੀ ਦਿਖਾਈਏ।
ਦਾਰੂ
ਓਏ ਓਏ ਲੈ ਫੜ।
ਲਿਆ।